ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਆਖਿਰਕਾਰ ਸਿੱਧੂ ਮੂਸੇਵਾਲੇ ਨੇ ਆਪਣੇ ਪਹਿਲੇ ਗਾਣੇ ਦੀ ਪਾਰਟੀ ਕਦੋਂ ਕੀਤੀ ਸੀਗੀ ਅਤੇ ਸਿੱਧੂ ਮੂਸੇਵਾਲੇ ਨੇ ਕਿਉਂ ਕੀਤੀ ਸੀਗੀ ਅਤੇ ਸਿੱਧੂ ਮੂਸੇਵਾਲੇ ਦੇ ਨਾਲ ਕਿਹੜੇ-ਕਿਹੜੇ ਉਹਨਾਂ ਦੇ ਯਾਰ ਸੀਗੇ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਇੱਕ ਪੰਜਾਬੀ ਸਿੰਗਰ ਵੀ ਸ਼ਾਮਿਲ ਸੀਗਾ। ਆਖਿਰਕਾਰ ਸਿੱਧੂ ਮੂਸੇਵਾਲੇ ਨੇ ਉਹ ਪਾਰਟੀ ਕਿਉਂ ਕੀਤੀ ਸੀਗੀ? ਕਿਉਂਕਿ ਸਿੱਧੂ ਮੂਸੇਵਾਲੇ ਨੂੰ ਉਦੋਂ ਕੋਈ ਜਾਣਦਾ ਵੀ ਨਹੀਂ ਸੀਗਾ, ਨਾ ਹੀ ਸਿੱਧੂ ਮੂਸੇਵਾਲਾ ਉਦੋਂ ਗਾਉਣ ਲੱਗਾ ਸੀਗਾ। ਪਰ ਅਜਿਹਾ ਕੀ ਹੋਇਆ ਕਿ ਸਿੱਧੂ ਮੂਸੇਵਾਲੇ ਨੇ ਉਹ ਪਾਰਟੀ ਦੇਣੀ ਚਾਹੀ ਅਤੇ ਉਸ ਤੋਂ ਬਾਅਦ ਉਹ ਪੰਜਾਬੀ ਸਿੰਗਰ ਵੀ ਜਿਹੜਾ ਕਿ ਬਹੁਤ ਹੀ ਖੁਸ਼ ਹੋਇਆ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਜਦੋਂ ਗਾਣੇ ਲਿਖਣ ਲੱਗਾ ਸੀਗਾ ਅਤੇ ਉਹਦਾ ਪਹਿਲਾ ਗਾਣਾ ਜਿਹੜਾ ਕਿ ਨਿੰਜੇ ਨੇ ਗਾਇਆ ਸੀਗਾ, ਜਿਸ ਤੋਂ ਬਾਅਦ ਕਿ ਸਿੱਧੂ ਮੂਸੇਵਾਲੇ ਨੇ ਇੱਕ ਛੋਟੀ ਜਿਹੀ ਪਾਰਟੀ ਕੀਤੀ ਸੀਗੀ ਅਤੇ ਉਸ ਪਾਰਟੀ ਦੇ ਵਿੱਚ ਕੀ ਕੁਝ ਖਵਾਇਆ ਸੀਗਾ ਆਪਣੇ ਯਾਰਾਂ ਨੂੰ। ਆਓ ਤੁਹਾਨੂੰ ਅਸੀਂ ਉਹਨਾਂ ਦੇ ਇੱਕ ਯਾਰ ਦੀ ਜਿਹੜੀ ਕਿ ਵੀਡੀਓ ਦਿਖਾ ਦਿੰਦੇ ਹਾਂ, ਜਿਸ ਦੇ ਵਿੱਚ ਕਿ ਉਹਨਾਂ ਨੇ ਦੱਸਿਆ ਹੈ ਕਿ ਸਿੱਧੂ ਮੂਸੇਵਾਲੇ ਨੇ ਇੱਕ ਛੋਟੀ ਜਿਹੀ ਪਾਰਟੀ ਕਿਵੇਂ ਕੀਤੀ ਸੀਗੀ ਅਤੇ ਗਾਣੇ ਨੂੰ ਸੁਣਨ ਤੋਂ ਬਾਅਦ ਕੀ ਕੁਝ ਕਹਿੰਦਾ ਸੀਗਾ ਸਿੱਧੂ ਮੂਸੇਵਾਲਾ। ਆਓ ਬਿਨਾਂ ਦੇਰੀ ਕੀਤੇ ਅਸੀਂ ਤੁਹਾਨੂੰ ਉਹਨਾਂ ਦੀ ਇਹ ਵੀਡੀਓ ਦਿਖਾ ਦਿੰਦੇ ਹਾਂ। ਜ਼ਰੂਰ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
ਫਿਰ ਜਦੋਂ ਸਿੱਧੂ ਦਾ ਗਾਣਾ ਨਿੰਜੇ ਬਾਈ ਨੇ ਗਾਇਆ ਪਹਿਲਾ, ਜਿਹਨੇ ਦੇੜਨੀਆਂ ਹਿੱਕਾਂ ਉਹ ਲਾਇਸੈਂਸ ਨਹੀਂ ਲੈਂਦੇ, ਉਦੋਂ ਫਿਰ ਸਿੱਧੂ ਨੇ ਜਿਵੇਂ ਨਿੱਕੀ ਜਿਹੀ ਪਾਰਟੀ ਕੀਤੀ, ਗੁਲਾਬ ਜਾਮਣਾ ਲੈ ਆਇਆ, ਸਮੋਸੇ ਲੈ ਆਏ, ਫਿਰ ਚਾਹ ਜਿਵੇਂ ਉਸਤਾਦ ਉਹਨਾਂ ਨੇ ਆਪ ਬਣਾ ਲਈ ਸੀ।
ਹੂੰ, ਢੇੜਨੀਆਂ ਹਿੱਕਾਂ ਲਾਇਸੈਂਸ ਨਹੀਂ ਲੈਂਦੇ, ਹਾਂ। ਅੱਛਾ।
ਉਦੋਂ ਫਿਰ ਇਹ ਨਿੱਕੀ ਜਿਹੀ ਗੈਟ ਟੂਗੇਦਰ ਹੋਈ।
ਅੱਛਾ, ਬਿੱਟੂ ਉਸਤਾਦ ਜੀ ਕੋਲੇ ਜਾਣੀ ਇਹ ਸਾਰਾ ਕੁਝ ਹੋਇਆ।
ਹਾਂ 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 ਇਹ ਸਾਰਾ ਕੁਝ ਕਿਉਂਕਿ ਨਿੰਜਾ ਵੀ ਬਿੱਟੂ ਉਸਤਾਦ ਕੋਲੇ ਸਿੱਖਿਆ ਜੀ।
ਅੱਛਾ।
ਤਾਂ ਨਿੰਜਾ ਵੀਰਾ ਉਦਣ ਆਇਆ ਹੋਇਆ ਸੀਗਾ ਤੇ ਫਿਰ ਬਿੱਟੂ ਉਸਤਾਦ ਨੇ ਕਿਹਾ ਵੀ ਯਾਰ ਇਹ ਮੁੰਡਾ ਲਿਖਦਾ ਵਾ, ਤੇ ਨਿੰਜੇ ਨੂੰ ਸਿੱਧੂ ਨੇ ਗਾਣਾ ਵੀ ਸੁਣਾਇਆ, ਬਾਈ ਆਹ ਮੇਰਾ ਗਾਣਾ ਨਿੰਜੇ ਨੂੰ ਬਹੁਤ ਪਸੰਦ ਆਇਆ, ਨਿੰਜੇ ਨੇ ਗਾਇਆ ਵੀ, ਬਹੁਤ ਜ਼ਿਆਦਾ ਪਸੰਦ ਕੀਤਾ ਲੋਕਾਂ ਨੇ ਵੀ।
ਕਿਆ ਬਾਤ ਹੈ। ਅੱਛਾ। ਹਾਂ, ਕਮਾਲ।
ਤਾਂ ਚਲੋ ਇਸ ਖੁਸ਼ੀ 'ਚ ਸਿੱਧੂ ਨੇ ਕਿਹਾ ਵੀ ਯਾਰ ਮੇਰਾ ਪਹਿਲਾ ਗਾਣਾ ਵਾ, ਵੀ ਲੋਕ ਪਸੰਦ ਵੀ ਬਹੁਤ ਕਰਦੇ, ਵੀ ਆਪਾਂ ਮਾੜਾ ਜਿਹਾ ਖਾਣ ਪੀਣ ਕਰੀਏ।
ਅੱਛਾ।
ਫਿਰ ਉਸ ਤੋਂ ਬਾਅਦ ਬਸ ਉੱਥੇ ਹੀ ਕਾਫੀ ਟਾਈਮ ਜਿਵੇਂ ਛੇ ਸੱਤ ਮਹੀਨੇ ਚੱਲਦਾ ਰਿਹਾ ਜੀ ਪ੍ਰੋਗਰਾਮ ਹੀ।
ਹਾਂ ਹਾਂ।
ਫਿਰ ਇੱਕ ਦੋ ਵਾਰ ਜਿਵੇਂ ਆਪਣੇ ਲੁਧਿਆਣੇ ਕਿਪਸ ਮਾਰਕੀਟ ਆ, ਇੱਥੇ ਇੱਕ ਵਾਰੀ ਕਾਫੀ ਪੀਣ ਆ ਗਏ ਸੀ ਤੇ ਉਹਨੇ ਕੋਈ ਫੋਨ ਦਾ ਕੰਮ ਜਿਹਾ ਕਰਾਉਣਾ ਸੀ ਤੇ ਆਪਾਂ ਪੱਕੇ ਹੀ ਕਿਪਸ ਕਾਫੀ ਪੀਣ ਜਾਂਦੇ ਹੀ ਹੁੰਦੇ ਸੀ, ਕਿ ਚੱਲ ਯਾਰ ਕਾਫੀ ਪੀ ਲੈਂਦੇ ਆ।
ਹਾਂ। ਅੱਛਾ। ਹਾਂ। ਹੂੰ।
ਬਸ ਐਂ ਇੰਨੀ ਕੁ ਯਾਰੀ ਦੋਸਤੀ ਹੋਈ। ਫਿਰ ਸਿੱਧੂ ਕੈਨੇਡਾ ਚਲਿਆ ਗਿਆ ਤੇ ਕੈਨੇਡਾ ਤਾਂ ਪਹੁੰਚ ਕੇ ਤੁਸੀਂ ਸਮਝ ਲਓ ਵੀ ਜਦੋਂ ਉਹ ਫੁੱਲ ਹੀ ਹਿੱਟ ਹੋ ਗਿਆ ਪਹਿਲੇ ਗਾਣੇ ਤੋਂ ਹੀ, ਰਿਲੀਜ਼ ਤੋਂ ਪਹਿਲਾਂ ਹੀ ਸੁਪਰ ਹਿੱਟ ਹੀ ਹੋ ਗਿਆ ਸੀ।
ਹੂੰ। ਹੂੰ। ਬਿਲਕੁਲ।
ਜੀ ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਆ ਅਤੇ ਉਸ ਤੋਂ ਬਾਅਦ ਇਸ ਵੀਰ ਦਾ ਕਹਿਣਾ ਹੈ ਕਿ ਸਿੱਧੂ ਮੂਸੇਵਾਲਾ ਬਹੁਤ ਹੀ ਫੇਮਸ ਹੋ ਗਿਆ ਸੀਗਾ। ਜਿਵੇਂ ਕਿ ਸਿੱਧੂ ਮੂਸੇਵਾਲੇ ਨੇ ਆਪਣਾ ਪਹਿਲਾ ਗਾਣਾ ਕੀਤਾ ਸੀਗਾ, ਪਰ ਉਹਨਾਂ ਨੇ ਜਦੋਂ ਆਪਣਾ ਗਾਣਾ ਆਪਣੇ ਪਿਤਾ ਨੂੰ ਘੱਲਿਆ ਤਾਂ ਉਹਨਾਂ ਨੇ ਕਾਫੀ ਇਹਨਾਂ ਨੂੰ ਅੱਗੇ ਘੱਲ ਦਿੱਤਾ ਸੀਗਾ, ਜਿਸ ਤੋਂ ਕਿ ਇਹ ਕਹਿ ਸਕਦੇ ਹਾਂ ਕਿ ਉਹ ਗਾਣਾ ਲੀਕ ਵੀ ਹੋ ਚੁੱਕਿਆ ਸੀਗਾ ਰਿਲੀਜ਼ ਹੋਣ ਤੋਂ ਪਹਿਲਾਂ। ਅਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਫੇਮਸ ਹੋ ਕੇ ਉੱਭਰਿਆ ਸੀਗਾ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।